ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਬੋਧ ਜੈ ਸ਼੍ਰੀ ਰਾਮ ਭਾਰਤ ਮਾਤਾ ਦੀ ਜੈ ਭਰਾਵੋ ਕਈ ਦਿਨ ਤੋਂ ਮੈਂ 3-4 ਦਿਨ ਤੋਂ ਦੇਖ ਰਿਹਾ ਵਾਂ ਬਈ ਜਿਹੜਾ ਐਨਐਸਐਈ ਟੁੱਟ ਗਿਆ ਜੀ ਫਰਾਨਾ ਹੋ ਗਿਆ ਜੀ ਅਮਰਤਪਾਲ ਦਾ ਜਿਹੜਾ ਪੰਜਾਬ ਸਰਕਾਰ ਤੇ ਕੇਂਦਰੀ ਗ੍ਰਹਿ ਮੰਤਰੀ ਲੈ ਨੇ ਐਨਐਸਐਈ ਵਧਾਈ ਆ ਇਹਦਾ ਮੈਂ ਸਵਾਗਤ ਕਰਦਾ ਵਾਂ ਤੇ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਗ੍ਰਹਿ ਮੰਤਰੀ ਦਾ ਕੋ ਮਰਤਬਾ ਲੈ ਕੇ ਆਇਆ ਹੈ ਅੰਦਰ ਰਹਿਣ ਦੇ ਲਾਇਕ ਆ ਕਿ ਕੱਲ ਚਿਹੜੀ ਬੀ ਲੀਕ ਹੋ ਰਹੀ ਐ ਤੁ ਬਾਲਕ ਰੁਪਏ ਦੀ ਅਮਰਤਪਾਲ ਦੀ ਪਾਰਟੀ ਦੀ ਬਈ ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਸਥਾਨ ਕਰਨਾ ਮਰਨੀਰ ਬਿੱਟੂ ਜੀ ਨੂੰ ਤਲਵਾਰਾ ਜੀ ਨੂੰ ਤੇ ਮਜੀਠੀਆ ਜੀ ਨੂੰ ਇਹ ਲੋਕਾਂ ਨੂੰ ਆਪੇ ਲੋਕਾਂ ਦਾ ਹੈ ਨਹੀਂ ਇਹਨਾਂ ਨੂੰ ਇਹ ਲੋਕ ਧਮਕੀਆਂ ਦੇ ਦੇ ਕੇ ਐਂ ਕਰ ਦੇਣਗੇ ਇਹ ਕਰ ਦੇਵਾਂਗੇ ਇਸ ਸੇ ਕੌਮ ਦਾ ਨੁਕਸਾਨ ਕਰ ਰਹੇ ਆ ਸੇ ਕੌਮ ਚ ਪਿਆਰ ਨਹੀਂ ਪਾ ਰਹੇ ਲੋਕਾਂ ਨਾਲ ਬਾਰਸ ਜਥੇਬੰਦੀ ਦੇ ਮੈਂ ਤਾਂ ਕਹੂੰਗਾ ਕੇਂਦਰੀ ਗ੍ਰਹਿ ਮੰਤਰ ਲਿਆ ਉਹਨਾਂ ਦੀ ਲਾਜਵੇ ਇਹ ਯੋਗ ਨਹੀਂ ਹੈਗੇ ਰਾਜਨੀਤੀ ਦੇ ਰਾਜਨੀਤੀ ਪਾਰਟੀ ਬਣਾ ਲਈਆਂ ਲੇਕਿਨ ਯੋਗ ਨਹੀਂ ਹੈਗੇ ਅਮਰਪਾਲ ਪਾਰਟੀ ਕੇ ਇੱਕ ਹੋਰ ਗੱਲ ਕਹਿਣਾ ਚਾਹਨਾ ਵਾ ਅਮਰਪਾਲ ਬਣਿਆ ਐਮਪੀ ਸ਼੍ਰੀ ਖਡੂਰ ਸਾਹੂ ਤੋਂ ਇਹ ਲੋਕਾਂ ਨੇ ਬਹੁਤ ਬੜੀ ਗਲਤੀ ਕੀਤੀ ਹੈ ਭੁੱਲ ਕੀਤੀ ਹੈ ਇਹ ਉਹ ਕਿਉਂ ਹੁਣ ਲੋਕ ਕਿੱਥੇ ਕੰਮ ਕਰਾਉਣਗੇ ਜਾ ਕੇ ਉਹ ਤਾਂ ਡੇਬਲੂ ਕੜ ਬੈਠਾ ਵਾ ਹਾਏ ਉਹਦੇ ਪਿਓ ਨੇ ਹਾਏ ਤੋਵਾ ਹਾਏ ਤੋਵਾ ਪਰਤੇਮ ਸਿੰਘ ਨੇ ਕੀਤੀ ਹੋਈ ਆ ਬਈ ਮੇਰਾ ਮੁੰਡਾ ਹਾਏ ਤੋਵਾ ਹਾਏ ਤੋਵਾ ਤੁਹਾਡਾ ਮੁੰਡਾ ਨਲਾਇਕ ਆ ਅਮਰਤਪਾਲ ਉਹ ਕੋਈ ਉਹ ਜਿਹੜਾ ਸੀਗਾ ਦਵਾਈ ਦਵਾਈ ਚ ਹੀ ਰਹਣਾਂ ਦੇ ਇਥੇ ਲਿਆਉਣਾ ਹੀ ਨਹੀਂ ਚਾਹੀਦਾ ਸੀ ਪਰਤੇਮ ਸਿੰਘ ਨੂੰ ਉਹਦੇ ਪਿਤਾ ਨੂੰ ਕਿਉਂਕਿ ਇਹ ਹੰਕਾਰ ਹੀ ਹੋਇਆ ਇੱਕ ਨੰਬਰ ਆਦਮੀ ਆ ਅਮਰਤਪਾਲ ਪਹਿਲਾਂ ਜਦੋਂ ਇਹ ਉਹਨਾਂ ਸੋਨੇ ਫੜਨਾ ਜੀ ਕਿਵੇਂ ਭਜਦਾ ਜੀ ਕਦੇ ਕਿੱਥੇ ਜੀ ਕਦੇ ਕਿਤੇ ਜੀ ਕਦੇ ਕਿਤੇ ਜੀ ਕਦੇ ਟੈਂਪੂਆਂ ਤੇ ਵਰੇਸ਼ਾਂ ਤੇ ਇਸ ਕਰਕੇ ਅਮਰਤਪਾਲ ਦੇ ਮੈਂ ਤੁਹਾਨੂੰ ਸਾਰਿਆਂ ਨੂੰ ਭਰਾਵੋ ਕਹੂੰਗਾ ਅਮਰਤਪਾਲ ਦੇ ਪਿੱਛੇ ਨਾ ਲੱਗੋ ਅਮਰਤਪਾਲ ਦੀ ਕੋਈ ਪੰਜਾਬ ਨੂੰ ਦੇਣ ਨਹੀਂ ਕੋਈ ਕੁਝ ਨਹੀਂ ਹੈਗੀ ਐਮਡ ਫਾਂਗਾ ਰਚਿਆ ਹੋਇਆ ਉਹਦਾ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਦਵਾਰਾ ਤੋਂ ਫੇਰ ਧੰਨਵਾਦ ਕਰਦਾ ਵਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜਿਹੜਾ ਐਨਐਸਏ ਦਵਾਰਾ ਬਧਾਇਆ ਇਹਨੂੰ 5 ਸਾਲ ਅੰਦਰ ਹੀ ਰਹਿਣ ਦੇ ਉਹਨੂੰ ਫੇਰ ਦੇਖਾਂ ਕੀ ਕਰਦਾ